ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਹੋਰ ਦੱਸੋ ਕੀ ਹਾਲ ਚਾਲ ਜੀ? ਅੱਜ ਸਵੇਰੇ ਸਵੇਰੇ ਯਾਰ ਨਾ ਦਾਰ ਤੇ ਨਵਾਂ ਕਬੂਤਰ ਆਣ ਕੇ ਬੈਠਾ। ਆਈ ਨਹੀਂ ਸਮਝ ਆਉਂਦੀ ਵੀ ਉਹ ਆਪਣਾ ਜਾਂ ਕਿਸੇ ਹੋਰ ਦਾ, ਉਹ ਜਾ ਕੇ ਚੈੱਕ ਕਰਕੇ ਦੱਸਦੇ ਤੁਹਾਨੂੰ। ਪਹਿਲਾਂ ਤਾਂ ਖੋਲੀਏ ਦੇਸੀ ਜਿਹਾ ਗੇਟ, ਇਹ ਪਸ਼ੂਆਂ ਤੋਂ ਵਾਸਤਾ ਬਣਾਇਆ ਪਿਆ। ਤੇ ਬਾਕੀ ਸੱਤ ਅੱਠ ਵੱਜ ਗਏ, ਹੁਣ ਉੱਠੇ ਸੀਗੇ, ਠੀਕ ਹੈ ਜੀ। ਤੇ ਉੱਠਦੇ ਸਾਰ ਹੀ ਕਬੂਤਰ ਤੇ ਨਿਗਾਹ ਪੈ ਗਈ ਤੇ ਮੈਂ ਚੱਲ ਵੇਖ ਕੇ ਆਈਏ ਕਿਹੜਾ ਕਬੂਤਰ ਹੈ ਇਹ। ਮੈਨੂੰ ਤਾਂ ਆਪਣਾ ਪੁਰਾਣਾ ਕਬੂਤਰ ਲੱਗਦਾ, ਹੋ ਸਕੇ ਨਵਾਂ ਵੀ ਹੋਵੇ, ਪੁਰਾਣਾ ਹੀ ਹੈ ਜੀ, ਲਾਲ ਸਿਰ ਵਾਲਾ ਭੈਣ ਦਾ ਯਾਰ। ਉਹੀ ਆਈ ਆ, ਉਹ ਦੇਖੋ ਉਹੀ ਫਿਰਦਾ ਇੱਥੇ ਗੰਦ ਪਾਉਂਦਾ ਵੀ ਤੂੰ ਘਰੇ ਆਇਆ, ਉਹ ਤੇਰੇ ਸਾਹਮਣੇ ਘਰ ਆ। ਆਇਆ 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 ਆਈ ਆਈ ਕਬੂਤਰ ਉਹ ਪੁਰਾਣਾ। ਹੁਣ ਇਹ ਕੋਠੀ ਤੇ ਜਾਵੜੂ, ਗੋਲਿਆਂ ਨਾਲ ਰਲ ਗਿਆ ਇਹ ਕਬੂਤਰੀ ਆ ਜੀ। ਅੱਜ ਜਾ ਰਿਹਾ ਡੌਗ ਗਗਨ ਕਾ। ਤੇ ਬਾਕੀ ਜੀ ਆਹ ਵੇਖੋ, ਮੈਂ ਕੱਲ ਪਈ ਸਾਫ਼ ਕੀਤੀ ਸੀਗੀ ਘਾਹ ਘੂਹ ਕਰਕੇ ਇਕੱਠਾ, ਤੇ ਅੱਜ ਇੱਧਰਲੇ ਪਾਸੇ ਕਰਾਂਗੇ ਸਾਫ਼, ਕਿਉਂਕਿ ਪਈ ਸਾਫ਼ ਲੱਗੇ ਤਾਂ ਚੰਗਾ ਲੱਗਦਾ, ਕਿਉਂਕਿ ਸੜਕ ਦੇ ਉੱਤੇ ਟਾਹਣੀਆਂ ਅਗਲਾ ਵੇਖਣ ਵਾਲੇ ਨੂੰ ਵੀ ਸੋਹਣਾ ਲੱਗਦਾ ਵੀ ਰਾਹ ਵੀ ਸਾਫ਼ ਸਫਾਈ ਰੱਖੀ ਆ, ਠੀਕ ਆ ਜੀ, ਤਾਂ ਕਰਕੇ। ਤੇ ਬਾਕੀ ਉਹ ਕਬੂਤਰ ਤਾਂ ਉਹ ਆਪਣਾ ਹੀ ਆ ਪੁਰਾਣਾ ਜਿਹੜਾ ਗੋਲਿਆਂ ਨਾਲ ਰਲਿਆ। ਤੇ ਅੱਜ ਕਰਾਂਗੇ ਕੁਝ ਨਵਾਂ ਤਾਜੀ, ਠੀਕ ਆ ਚੋਬਰੋ। ਕਿਰਾਂ ਦਿਨ ਜਾਂ ਸਟਾਰਟ ਹੋ ਜਾਣ ਤੋਂ ਫਿਰ ਵੇਖਦੇ ਕੀ ਕਰਦੇ ਆ। ਲੋ ਚੋਬਰੋ, ਆਪਾਂ ਵੀ ਬੱਚਾ ਹੈਂਡ ਟ੍ਰੇਨ ਕਰ ਲਿਆ ਜੀ, ਠੀਕ ਆ ਚੋਬਰੋ। ਇਹ ਬੱਚਾ ਕੀ ਕਰਿਆ, ਅੱਜ ਬੈਠੇ ਬੈਠੇ ਨੇ, ਮੈਂ ਖੁੱਡੇ ਕੋਲੇ ਬੈਠਾ ਸੀ ਤੇ ਇੱਕ ਜੋੜੀ ਆਂਡੇ ਲਾਉਣ ਵਾਲੀ ਸੀ, ਤੇ ਮੈਂ ਬੈਠੇ ਬੈਠੇ ਨੇ ਇਹਨੂੰ ਹੱਥ ਤੇ ਬਿਠਾ ਲਿਆ ਤੇ ਕੰਜਰ ਦਾ ਹੱਥ ਤੇ ਹੀ ਬਹਿ ਗਿਆ, ਉੱਡਿਆ ਨਹੀਂ। ਤੇ ਫਿਰ ਮੈਂ ਦਾਣੇ ਪਾ ਲਏ ਹੱਥ ਤੇ, ਤੇ ਬਸ ਖਾਣ ਲੱਗ ਗਿਆ। ਤੇ ਹੁਣ ਬਸ ਮੈਂ ਮੋਢੇ ਤੇ ਬਿਠਾ ਕੇ ਦੋ ਚਾਰ ਗੇੜੇ ਇੱਧਰ ਨੂੰ ਲਾਏ ਤੇ ਹੱਥ 'ਚ ਦਾਣੇ ਵੀ ਹੈ ਨਹੀਂ, ਤਾਂ ਵੀ ਨਹੀਂ ਉੱਡਿਆ, ਵਧੀਆ ਬੈਠਿਆ ਰਿਹਾ। ਤੇ ਹੁਣ ਆਪਾਂ ਇਹਨੂੰ ਟ੍ਰੇਨਿੰਗ ਕਰੀਏ ਕਿ ਨਾ ਕਰੀਏ, ਤੁਸੀਂ ਕਮੈਂਟ ਕਰਕੇ ਦੱਸਣਾ, ਠੀਕ ਹੈ ਚੋਬਰੋ। ਤੇ ਬਾਕੀ ਬੱਚੇ ਦੀਆਂ ਅੱਖਾਂ ਵੀ ਦੇਖ ਸਕਦੇ ਹੋ, ਲਕਵੇ ਵਾਲਾ। ਲਓ ਜੀ, ਹੁਣ ਉਡਾ ਦਿੰਨੇ ਕਬੂਤਰ। ਦੋ ਪਹਿਲਾਂ ਉਡਾਤੇ ਸੀਗੇ, ਇੱਕ ਜਾ ਕੇ ਕੋਠੀ ਤੇ ਬਹਿ ਗਿਆ ਬੱਚਾ ਆ, ਉਹ ਬੱਚਾ ਜਿਹਾ ਇਹ ਪੂਰਾ ਸਰ ਨਹੀਂ ਹੋਇਆ ਸੀ ਤੇ ਤਾਂ ਕਰਕੇ ਬਹਿ ਗਿਆ ਉਹ, ਠੀਕ ਹੈ ਚੋਬਰੋ, ਜਾ ਕੋਠੀ ਤੇ। ਤੇ ਬਾਕੀ ਹੋਰ ਵੀ ਉਡਾਉਣੇ ਕਬੂਤਰ ਆਪਾਂ ਇਹਨਾਂ ਚੋਂ ਕਿਹੜਾ ਲਈਏ ਜੀ, ਇੱਕ ਦੋ ਕਬੂਤਰ ਹੀ ਉਡਾ ਦਿੰਨੇ ਆ। ਤੇ ਲਕਵੇ ਵਾਲੇ ਤੇ ਉੱਡਣਾ ਹੀ ਨਹੀਂ ਮੈਨੂੰ ਪਤਾ। ਤੇ ਬਾਕੀ ਵੇਹਨੇ ਕਿਹੜੇ ਕਿਹੜੇ ਉੱਡਣਗੇ, ਉਡਾਉਣੇ ਅੱਜ, ਠੀਕ ਹੈ ਚੋਬਰੋ। ਉਹ ਕਬੂਤਰੀ ਜਿਹਦੇ ਤੇ ਕਬੂਤਰ ਗੁੜਕੀ ਜਾਂਦਾ ਉਹ ਉਡਾਉਣੀ ਆ, ਕੱਢ ਕੇ ਲਿਆਉਣਾ ਬਾਹਰ। ਇੱਕ ਉਹ ਚੁੰਡ 'ਚ ਖੜਾ ਜਿਹੜਾ ਉਹ ਉਡਾਉਣਾ। ਲਓ ਜੀ, ਆਹ ਵੀ ਕਬੂਤਰੀ ਉਡਾ ਦਿੰਨੇ ਆ, ਕਰੋ ਕਬੂਤਰੀ ਦਾ ਸ਼ੌਂਕ। ਤੇ ਬਾਕੀ ਕਬੂਤਰੀ ਇੱਕ ਹੋਰ ਉੱਡੀ ਆ, ਇਹਨੂੰ ਵੇਖ ਕੇ ਉਹ ਵੀ ਤਾਂ ਚੜ ਜੂਗੀ, ਚੱਲ ਝੁੱਟ ਕੇ ਉਹ ਹੋ ਜਾਂਦੀ ਕਬੂਤਰੀ। ਤੇ ਬੱਚਾ ਇੱਕ ਜਿਹੜਾ ਦੋ ਕਬੂਤਰ ਇੱਕ ਹੋਰ ਕਿਹਾ ਸੀ ਤੁਹਾਨੂੰ, ਉਹ ਵੀ ਉੱਡ ਗਿਆ, ਠੀਕ ਹੈ ਚੋਬਰੋ। ਉਹਨੂੰ ਪਹਿਲਾਂ ਉਹ ਲਾ ਦਿੱਤਾ ਸੀ ਤੇ ਚੁਬਾਰੇ ਤੇ ਬਹਿ ਗਿਆ। ਤੇ ਦੂਜੀ ਕਬੂਤਰੀ ਉਹ ਥਾਂ ਫਿਰਦੀ, ਰਲ ਜਾਣਗੇ ਦੋਨੇ, ਠੀਕ ਹੈ ਚੋਬਰੋ। ਤੇ ਇੱਕ ਅੱਧਾ ਹੋਰ ਛੱਡ ਦਈਏ। ਤਿੰਨ ਕਬੂਤਰ ਤਾਂ ਹੋ ਗਏ ਗਏ ਜਿਹੜੇ ਉਡਾਏ ਸੀਗੇ ਇਕੱਠੇ, ਤੇ ਇੱਕ ਅੱਧਾ ਹੋਰ ਉਡਾ ਦਈਏ, ਮੇਰੀ ਸਕੀਮ ਹੈ, ਠੀਕ ਹੈ ਜੀ। ਬਾਕੀ ਵੇਖੋ ਜੇ ਵਾਪਸ ਆਉਣਗੇ ਤਾਂ ਆ ਜਾਣਗੇ, ਜੇ ਨਾ ਆਉਣਗੇ ਤਾਂ ਇਹਨਾਂ ਦੀ ਇੱਛਾ, ਆਪਾਂ ਉਡਾਉਣ ਵਾਲੇ ਬਣੀਏ, ਠੀਕ ਹੈ ਜੀ। ਕਿਹੜਾ ਉਡਾਈਏ? ਇੱਕ ਤਾਂ ਉਹ ਖੱਟੀਆਂ ਅੱਖਾਂ ਵਾਲਾ ਉਡਾ ਦਿੰਦੇ, ਉਹ ਵੀ ਪੁੱਠਾ ਆ ਗਿਆ ਸੀ। ਇੱਕ ਉਹ ਚਿੱਟੀਆਂ ਅੱਖਾਂ ਵਾਲਾ, ਪਰ ਜੀ ਨਹੀਂ ਕਰਦਾ ਉਡਾਉਣ ਦਾ, ਛੱਡੋ ਪਰਾਂ, ਤਿੰਨ ਉੱਡੇ ਵਾਧੂ ਆ, ਐਵੇਂ ਭੈਣ ਚੋ ਟੱਪ ਕੇ ਤੇ ਫਾਈ ਨੂੰ ਜਾਨ ਆ ਜੂਗੀ ਤਾਂ ਕਰਕੇ। ਤੇ ਬਾਕੀ ਯਾਰ ਮੈਂ ਪਰਸੋਂ ਸਫਾਈ ਕੀਤੀ ਸੀਗੀ ਤੇ ਫਿਰ ਵੇਖ ਲਓ ਯਾਰ ਗੰਦ ਮੱਚ ਗਿਆ ਵਿੱਚ। ਕੀ ਕਰੀਏ ਯਾਰ, ਕੀ ਸਿੱਟੀਏ ਇਹਦੇ ਚ, ਗੰਦ ਮਚਾ ਦਿੰਦੇ ਆ ਕਿ ਇਧਰੋਂ ਆਹ ਆਲਣੇ ਚੱਕ ਦਈਏ ਆਪਾਂ ਜਿਹੜੇ ਇੱਧਰ ਲਾਏ, ਇੱਧਰ ਕਿਹੜਾ ਇਹਨਾਂ ਨੇ ਆਂਡੇ ਲਾਉਣੇ ਆ, ਇੱਥੇ ਲਾ ਲੂ ਲੈਣਗੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਚੱਕੀਏ ਜਾਂ ਨਾ ਚੱਕੀਏ, ਤੁਹਾਡੀ ਤੁਹਾਡੇ ਕਹਿਣ ਅਨੁਸਾਰ ਹੈ, ਠੀਕ ਹੈ ਚੁੱਬਰੋ। ਤੇ ਬਾਕੀ ਚੱਲਦੇ ਆ ਹੁਣ ਬਾਹਰ। ਬਾਕੀ ਬਈ ਆ ਦੇਖੋ, ਕੱਲ ਉਦਣ ਦਾ ਰੰਗ ਘੋਲਿਆ ਪਿਆ, ਉਹ ਵੀਡੀਓ ਬਣਾਈ ਸੀ ਮੈਂ ਡਿਲੀਟ ਕਰਤੀ, ਉਹ ਵਧੀਆ ਨਹੀਂ ਬਣਿਆ ਸੀ ਵਲੌਗ ਤਾਂ ਕਰਕੇ। ਇਹ ਬਾਕੀ ਤਿੰਨ ਕਬੂਤਰ ਕਿੱਧਰ ਗਏ? ਕੁਰਸੀ ਤੇ ਬੈਠੀ ਹੈ ਯਾਰ। ਪਤਾ ਕੀ ਚੱਕਰ ਆ ਯਾਰ, ਹੁਣ ਨਿਗਾਹ ਜੀ ਨਹੀਂ ਰਹੀ ਪਹਿਲਾਂ ਵਾਲੀ, ਕਬੂਤਰਾਂ ਮਿੰਟਾਂ 'ਚ ਪਤਾ ਲੱਗ ਜਾਂਦਾ ਸੀ ਉਹ ਜਾਂਦਾ, ਕਿਉਂਕਿ ਉਡਾਏ ਨੂੰ ਮਹੀਨਾ ਹੋ ਗਿਆ ਤਾਂ ਕਰਕੇ। ਉਹ ਰੇ ਤਿੰਨ ਕਬੂਤਰ ਉਹ ਰੇ ਉਹ ਜਾਂਦੇ, ਉਹ ਅੱਗੇ ਜੀ ਉਹ ਉਡਾਏ ਤਿੰਨ ਕਬੂਤਰ ਆਪਾਂ। ਤੇ ਵੇਹਨੇ ਆ ਕਿੰਨਾ ਕੀ ਕੁਝ ਕਰਦੇ ਅੱਜ, ਕੀ ਰੰਗ ਲਾਉਂਦੇ ਆ। ਤੇ ਬਾਕੀ ਅੱਜ ਮੇਰੀ ਇੱਕ ਸਕੀਮ ਹੋਰ ਹੈ। ਲਓ ਜੀ ਕਬੂਤਰ ਆਪਣੇ ਬਹਿਣ ਨੂੰ ਆ ਗਏ। ਇੱਕ ਤਾਂ ਕੋਠੀ ਤੇ ਬਹਿ ਗਿਆ ਕਬੂਤਰੀ, ਇੱਥੇ ਛਤਰੀ ਤੇ ਬਹਿੰਦੀ ਨਹੀਂ, ਨੀਵੀਂ ਆ, ਤੇ ਛਤਰੀ ਤੋਂ ਖਹਿੰਦੀ ਖਹਿੰਦੀ ਫੇਰ ਉੱਡ ਗਈ, ਤੇ ਛਤਰੀ ਆਪਾਂ ਤਾਂ ਲਾ ਲਈਏ, ਠੀਕ ਆ ਜੀ। ਬਸ ਇਹਨਾਂ ਦਾ ਪਤਾ ਲੱਗ ਗਿਆ ਵੀ ਕਿੰਨਾ ਚਿਰ ਉੱਡਦੇ ਆ, ਕਿਉਂਕਿ ਕਾਫੀ ਦਿਨਾਂ ਦੇ ਜੁੜੇ ਹੋਏ ਆ, ਤੇ ਕਿਤੇ ਹੋਰ ਨਾ ਬਹਿ ਜੇ, ਆਪਾਂ ਛਤਰੀ ਲਾ ਦਈਏ ਜਾ ਕੇ ਥੱਲੇ ਤਾਂ। ਹਾਂਜੀ ਚੋਬਰੋ, ਤੇ ਹੁਣ ਆਏ ਸੀ ਬਾਈ ਹੁਣੀ, ਕੀ ਹਾਲ ਚਾਲ ਆ? ਤੇ ਵਧੀਆ ਬਾਈ ਵਧੀਆ, ਹੋਰ ਸੁਣਾਓ?
ਹੋਰ ਕਿਵੇਂ ਭਰਾ ਮੇਰੇ?
ਤੇ ਬਾਈ ਹੁਣੀ ਕਬੂਤਰਾਂ ਦਾ ਸ਼ੌਂਕ ਕਰਨ ਆਏ ਤੇ ਵੀਡੀਓ ਬਣਾਉਣ, ਇੱਕ ਵਾਰ ਬਾਈ ਹੋਰਾਂ ਦਾ ਫੋਨ ਆ ਗਿਆ।
ਆਨੇ ਤਾਂ ਅਸੀਂ ਡੇਲੀ ਆ, ਪਰ ਵਲੋਗ ਅੱਜ ਬਣ ਰਹੇ ਆ।
ਨਹੀਂ ਬਾਈ, ਡੇਲੀ ਕਿੱਥੋਂ ਆਉਣਾ, ਗੱਪ ਤੇ ਗੱਪ ਛੰਡੀ ਜਾਂਦੇ ਤੜਕੇ ਤੜਕੇ। ਬਈ ਅੱਜ ਆਏ ਮਹੀਨੇ ਛੇ ਮਹੀਨਿਆਂ ਬਾਅਦ ਆਏ ਆ।
ਫਸਟ ਫਸਟ ਵਲੋਗ ਜਗਸੀਰ ਤੇ ਅਸੀਂ ਬਣਾਇਆ ਸੀਗਾ ਕਬੂਤਰਾਂ ਦਾ, ਫਸਟ ਵਲੋਗ ਚੈੱਕ ਕਰਿਓ।
ਹਾਂ, ਫਸਟ ਵਲੌਗ। ਤੇ ਬਾਕੀ ਕਬੂਤਰ ਆਣ ਕੇ ਆਪਣੇ ਬਹਿ ਗਏ, ਉਹ ਵੀ ਕਰਾਉਣੇ ਸ਼ੌਂਕ ਤੁਹਾਨੂੰ, ਠੀਕ ਹੈ ਚੁੱਪ।
ਤੇ ਅੱਜ ਕਾਫੀ ਟਾਈਮ ਤੋਂ ਸੋਚ ਰੱਖਿਆ ਸੀ ਵੀ ਆਪਾਂ ਸ਼ੌਕ ਸ਼ੌਕ ਕਰਕੇ ਆਵਾਂਗੇ, ਕਬੂਤਰਾਂ ਵਲੋਗ ਬਣਾ ਕੇ ਆਵਾਂਗੇ, ਫਿਰ ਬਣਾਏ ਨਹੀਂ ਸੀ, ਕਾਫੀ ਟਾਈਮ ਹੋ ਗਿਆ।
ਹਾਂ,
ਆ ਚਲੋ ਫਿਰ ਤੁਹਾਨੂੰ ਕਬੂਤਰ ਦਿਖਾਉਂਦੇ ਆ ਆਪਣੇ।
ਇੱਕ ਮਿੰਟ ਕੇ ਵਿਖਾਓ ਜੀ ਤੁਸੀਂ, ਅਸੀਂ ਵਿਖਾਉਣੇ ਆ ਤੁਹਾਨੂੰ, ਤੁਸੀਂ ਵਿਖਾਓ।
ਤੁਸੀਂ ਇਹਦੇ ਇਹਦੇ ਓ ਯਾਰ, ਨਾ ਨਾ ਯਾਰ, ਤੁਸੀਂ ਦਿਖਾਓ, ਤੁਸੀਂ ਵੜਦੇ,
ਯਾਰ ਇੱਕ ਵਾਰ ਕੀ ਗੱਲ ਹੀ ਹੈ,
ਹਾਂ ਲਓ ਜੀ ਚੋਬਰ ਹੁਣੀ ਚੱਲੇ, ਵੀਡੀਓ ਵਧੀਆ ਬਣ ਗਈ ਕਿ ਨਹੀਂ?
ਤੁਸੀਂ ਵੜਦੇ ਬ్రో ਯਾਰ। ਪੂਰੇ ਇੱਕ ਨੰਬਰ ਸੀਨ
ਮੈਂ ਕਹਿੰਦਾ
ਲੈ
ਬ్రో।
ਵੀਰੇ ਯਾਰ ਪੂਰੀ ਵਧੀਆ ਵੀਡੀਓ ਬਣਵਾਈ ਹੈ, ਪੂਰਾ ਵਧੀਆ ਭਰਾ।
ਲੈ ਚੈਨਲ, ਤੁਹਾਡਾ ਚੈਨਲ ਵੀ ਵਿਖਾਓ ਤਾਂ ਫਿਰ ਸਾਡੇ ਚੋਬਰ ਵੀ ਕਹਿਣਗੇ ਵੀ ਚੈਨਲ ਨਹੀਂ ਵਿਖਾਇਆ ਸਾਨੂੰ।
ਓ ਯਾਰ, ਚੈਨਲ ਹੀ ਬ్రో ਯਾਰ।
ਲਓ ਜੀ ਛਾਵੇਂ ਆ ਜਾਓ, ਛਾਵੇਂ। ਲਓ ਜੀ ਬਾਕੀ
ਯਾਰ ਤੁਸੀਂ ਇਹ ਜਗਸੀਰ ਵੀਰੇ ਨੂੰ ਦੱਬ ਕੇ ਸਪੋਰਟ ਕਰ ਰਹੇ ਹੋ, ਤੁਹਾਡਾ ਮੇਰੇ ਵੱਲੋਂ thank you ਹੈ। ਭਰਾ ਨੂੰ ਸਪੋਰਟ ਕਰੀ ਰੱਖੋ, ਦੱਬੀ ਚਲੋ ਕਿੱਲੀ Puri.
thank you, thank you bro, thank you.
ਤੇ ਆਹ ਚੈਨਲ ਛੋਟਾ ਜਿਹਾ ਆਪਣਾ ਜੇ, ਕੋਈ ਗੱਲ ਨਹੀਂ, ਚਾਲੂ ਕੀਤਾ ਬ్రో ਅਜੇ।
ਖੜ ਜਾ, ਚੰਗੀ ਤਰ੍ਹਾਂ ਵਿਖਾ ਬਾਕੀ, ਕਿਉਂਕਿ ਸਾਡੇ ਵਰਗੇ ਸਾਡੇ ਚੋਬਰ ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ ਨਾ। ਸੂਜਲ ਵਧਵਾ ਸੱਤ ਸੌ ਛਿਆਸੀ, ਠੀਕ ਹੈ ਜੀ। ਬਾਕੀ ਮੈਂ ਲਿੰਕ ਦੇ ਦੂੰਗਾ ਵੀਡੀਓ ਦੇ ਹੇਠਾਂ, ਬਾਈਆਂ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਮੁੰਡਿਆਂ ਨੇ ਸਪਲੈਂਡਰ ਸਪਲੈਂਡਰ
ਸਪਲੰਦਰ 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 ਪਲਸਨ।
ਪਲ ਸੈਂਡਰ।
ਪਲਸੈਂਡਰ ਪਲਸੈਂਡਰ ਵੀ ਮੋਡੀਫਾਈ ਕਰਾਇਆ ਹੋਇਆ ਚੋਬਰੋ।
ਹਾਂਜੀ,
ਅਜੇ ਇਹਦੇ ਤੇ ਮਿਹਨਤ ਚੱਲ ਰਹੀ ਹੈ, ਰਾਤ ਨੂੰ ਲਾਈਟਾਂ ਲੂਟਾਂ ਵੀ ਲਵਾਈਆਂ, ਐਡੀ ਨਹੀਂ ਗੱਲ।
ਅਰੇ ਆ
ਚਲੋ ਠੀਕ ਆ ਬਾਈ, ਓਕੇ ਬ్రో, ਕੈਮਰੇ ਨਾਲ ਕੈਮਰਾ ਅਟੈਚ, ਬਾ ਬਾਏ।
ਚਲੋ ਠੀਕ ਹੈ ਵੀਰੇ, ਬਹੁਤ ਵਧੀਆ ਲੱਗਿਆ, ਕੈਟ ਬੁਰਾ ਬਾਤ ਬਾਏ ਬਾਏ।
Bye bye.
ਲਓ ਜੀ, ਤੇ ਹੁਣ ਹੋ ਚੁੱਕੀ ਆ ਸ਼ਾਮ, ਚੋਬਰ ਹੋਣੀ ਵੀ ਜਾਵੜੇ ਸੀ ਤੇ ਬਸ ਉਸ ਤੋਂ ਬਾਅਦ ਚੋਂ ਮਤਲਬ ਆਪਾਂ ਬਲੌਗ ਸਟਾਰਟ ਹੀ ਨਹੀਂ ਕੀਤਾ ਕਿਉਂਕਿ ਪੱਠੇ ਪੁੱਠੇ ਵੱਢਣ ਚਲੇ ਗਏ ਸੀ ਤੇ ਮੁੜ ਕੇ ਆ ਗਈ ਨੀਂਦ। ਤੇ ਹੁਣ ਵਲੌਗ ਸਟਾਰਟ ਕੰਟੀਨਿਊ ਕਰਦੇ ਆ ਆਪਾਂ। ਤੇ ਬਾਕੀ ਬਈ ਛਤਰੀ ਤੇ ਆਪਣੇ ਕਬੂਤਰ ਆਣ ਕੇ ਬਹਿ ਗਏ ਸੀਗੇ ਤੇ ਤੇ ਯਾਰ ਨਾ ਇੱਕ ਲਕਵੇ ਵਾਲੀ ਕਬੂਤਰੀ ਗਲਤੀ ਨਾਲੋਂ ਮੇਰੇ ਤੋਂ ਖੁੱਡੇ ਚੋਂ ਨਿਕਲ ਗਈ ਸੀ ਬਾਹਰ ਤੇ ਉਹ ਸਾਹਮਣੇ ਜਾ ਕੇ ਯਾਰ ਗਵਾਂਢੀਆਂ ਦੇ ਕੋਠੀ ਤੇ ਬਹਿ ਗਈ। ਦੋ ਚਾਰ ਗੇੜੇ ਲਾਏ ਉਹਨੇ ਢਾਣੀ ਦੇ ਆਲੇ ਦੁਆਲੇ, ਠੀਕ ਹੈ ਚੋਬਰੋ, ਨੀਵੇਂ ਨੀਵੇਂ। ਤੇ ਬਾਕੀ ਉਹ ਉੱਥੇ ਬੈਠੀ ਆ, ਸ਼ੋਰ ਆ ਵੀ ਉਹੀ ਕਬੂਤਰੀ ਜਾਂ ਬੱਚਾ, ਕਿਉਂਕਿ ਉੱਥੇ ਮਤਲਬ ਦੋ ਕਬੂਤਰ ਤਾਂ ਆਪਣੇ ਤੜਕੇ ਦੇ ਬੈਠੇ ਸੀਗੇ ਕਬੂਤਰ, ਦੋਨੇ ਕਬੂਤਰੀਆਂ, ਤੇ ਇੱਕ ਜਿਹੜਾ ਬੱਚਾ ਉਡਾਇਆ ਸੀ ਸ਼ਾਖਾ ਉਹ ਵੀ ਬੈਠਾ ਸੀ ਉੱਥੇ। ਤੇ ਉਹ ਪਰਲਾ ਉਸ ਕੋਠੀ ਤੇ ਬੈਠਾ ਸੀ, ਮੇਰੇ ਖਿਆਲ ਚ ਉੱਥੇ ਹੈ ਨਹੀਂਗਾ, ਜਾਂ ਤਾਂ ਉਹ ਬੈਠਾ। ਤੇ ਕਬੂਤਰੀ ਯਾਰ ਉਹ ਥੱਲੇ ਡਿੱਗ ਪਈ ਸੀ ਤੇ ਮੈਂ ਉਦੋਂ ਗਿਆ ਨਹੀਂ ਕਿਉਂਕਿ ਉਦੋਂ ਉਹਨਾਂ ਦੇ ਵੀ ਘਰੇ ਕੋਈ ਨਹੀਂ ਸੀ। ਮੈਂ ਚੱਲ ਬਾਅਦ ਚ ਜਾ ਵੜਾਂਗੇ ਸ਼ਾਮ ਨੂੰ। ਤੇ ਹੁਣ ਜਾ ਕੇ ਵੇਖਨੇ ਆਪਾਂ ਵੀ ਕਬੂਤਰੀ ਉਹੀ ਆ ਜਾਂ ਕੋਈ ਹੋਰ ਆ, ਠੀਕ ਹੈ ਚੋਬਰੋ। ਤੇ ਨਾਲੇ ਇਹਨੂੰ ਵੀ ਫਿਰ ਤੜਕੇ ਦਾ ਬੰਨਿਆ ਹੋਇਆ, ਦੂਜੇ ਕਬੂਤਰ ਵੀ ਵੇਖ ਕੇ ਆ ਜਾਣਗੇ। ਕਬੂਤਰੀਆਂ ਦੋਨੇ ਉੱਡੀਆਂ ਫਿਰਦੀਆਂ ਆ ਰਹੀਆਂ, ਕਿਉਂਕਿ ਯਾਰ ਤੁਸੀਂ ਕਹੋਗੇ ਵੀ ਇਹਨੇ ਐਂ ਕਿਉਂ ਕੀਤਾ ਵੀ ਪਹਿਲਾਂ ਸਾਈਡ ਤੇ ਕਿਉਂ ਬਹਿ ਗਈਆਂ। ਇਹ ਨਾ ਯਾਰ ਮੈਂ ਉਡਾਈਆਂ ਸੀਗੀਆਂ, ਠੀਕ ਹੈ ਚੋਬਰੋ, ਉਡਾਈਆਂ ਕੀ ਹਾਂ ਤੜਕੇ ਉਡਾਈਆਂ ਸੀ। ਉਦੋਂ ਮੁੜ ਕੇ ਤਿੰਨ ਚਾਰ ਵਾਰੀ ਮੈਂ ਛਤਰੀ ਤੋਂ ਲਾਹੁਣ ਦੀ ਕੋਸ਼ਿਸ਼ ਕੀਤੀ, ਛਤਰੀ ਇੱਥੇ ਰੱਖਦਾ ਸੀ ਮੈਂ ਲਿਆਣ ਕੇ ਤੇ ਇੱਥੋਂ ਦੁਬਾਰਾ ਫਿਰ ਉੱਡ ਜਾਂਦੀ ਸੀਗੀ, ਠੀਕ ਹੈ ਚੋਬਰੋ। ਦੋ ਤਿੰਨ ਵਾਰੀ ਉੱਡੀਆਂ ਤੇ ਫਿਰ ਮੈਂ ਛਤਰੀ ਲਾ ਦਿੱਤੀ ਇੱਥੇ, ਫਿਰ ਉੱਡ ਕੇ ਜਾ ਕੇ ਉਹ ਵਿਚਾਰੀਆਂ ਡਰ ਗਈਆਂ ਤੇ ਉਹ ਸਾਹਮਣੇ ਜਾ ਕੇ ਉਹ ਕੋਠੀ ਤੇ ਬਹਿ ਗਈਆਂ। ਤੇ ਉਦੋਂ ਮੁੜ ਕੇ ਹੁਣ ਉੱਡੀਆਂ ਉੱਥੋਂ ਤੇ ਉਹ ਕਬੂਤਰੀ ਵੀ ਉਹਨਾਂ ਦੇ ਪਿੱਛੇ ਵੀ ਇੱਥੋਂ ਪਹਿਲਾਂ ਤਾਂ ਇੱਥੇ ਆਣ ਕੇ ਬਹਿ ਗਈ ਸੀ ਆਪਣੀ ਛੱਤ ਤੇ। ਮੈਂ ਚੱਲ ਯਾਰ ਲਕਵੇ ਵਾਲੀ ਹੈਗੀ, ਇਹਨੂੰ ਫੜ ਕੇ ਅੰਦਰ ਕਰ ਦਈਏ। ਉਹ ਜਦੋਂ ਅੰਦਰ ਕਰਨ ਗਿਆ ਤੇ ਉਹਨਾਂ ਨੂੰ ਉੱਡ ਗਈ, ਠੀਕ ਹੈ ਜੀ। ਫਿਰ ਉਹ ਸਾਹਮਣੇ ਜਾ ਕੇ ਉੱਥੇ ਬਹਿ ਗਈ ਦੋ ਕੁ ਗੇੜੇ ਪਾ ਕੇ। ਹੁਣ ਸ਼ੋਰ ਆ ਵੀ ਉਹ ਬੱਚੀ ਕਬੂਤਰੀ ਆ ਕਾਲੀ ਚੀਨੀ ਜੀ। ਤੇ ਬਾਕੀ ਆਪਾਂ ਉੱਥੇ ਕੋਲੇ ਜਾ ਕੇ ਆਪਾਂ ਸ਼ੋਰ ਕਰਕੇ ਆਉਣੇ ਆ, ਠੀਕ ਹੈ ਚੋਬਰੋ, ਜਾ ਕੇ ਤੇ ਫਿਰ ਉਹਨੂੰ ਫੜ ਲਾਂਗੇ ਜਾਂ ਉੱਥੋਂ ਉਡਾ ਦਾਂਗੇ ਫਿਰ ਸਿੱਧਾ। ਇਸ ਵੇਲੇ ਦਾਣੇ ਪਾਣੀ ਦਾ ਟਾਈਮ ਆ, ਘਰੇ ਆ ਜਾਊਗੀ, ਠੀਕ ਹੈ ਜੀ। ਬਾਕੀ ਆਹ ਉੱਡੀਆਂ ਫਿਰਦੀਆਂ ਦੋ ਕਬੂਤਰੀਆਂ ਦਾ।